ਸ੍ਰੀ ਗੇਜਾ ਰਾਮ ਜੀ ਵਾਲਮੀਕੀ ਦੇ ਕਾਗਜ਼ ਭਰਨ ਲਈ ਰਵਾਨਾ ਹੋ ਰਹੇ ਹਾਂ। ਸਾਹਨੇਵਾਲ ਦੇ ਕਨਵੀਨਰ ਅਸੀਂ ਵੱਧ ਚੜ੍ਹ ਕੇ ਸਾਹਨੇਵਾਲ ਹਲਕੇ ਤੋਂ ਗੇਜਾ ਰਾਮ ਜੀ ਦੇ ਕਾਗਜ਼ ਭਰਾ ਕੇ ਅੱਜ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਹੋਊਗੀ, ਉੱਥੇ ਤਰੱਕੀ ਬਖਸ਼ਣਗੇ ਤੇ ਕਾਮਯਾਬ ਹੋਵਾਂਗੇ। ਆ
ਉਹ ਲੋਕਾਂ ਲੋਕ ਨਾ ਹੁਣ ਬੜੇ ਸਮਝਦਾਰ ਹੋ ਗਏ ਆ। ਉਹਨਾਂ ਨੇ ਪਿਛਲੇ ਸਰਕਾਰ ਨੂੰ ਦੇਖਿਆ, ਕਾਂਗਰਸ ਨੂੰ ਦੇਖਿਆ, ਆਹ ਢਾਈ ਸਾਲਾਂ ਤੋਂ ਆਪ ਨੂੰ ਵੀ ਦੇਖਿਆ ਵਾ, ਤੇ ਹੁਣ ਤੇ ਹੁਣ ਲੋਕੀ ਚਾਹੁੰਦੇ ਆ ਕਿ ਜੋ ਮੋਦੀ ਸਾਹਿਬ ਨੇ ਦਸ ਸਾਲਾਂ ਦੇ ਵਿੱਚ ਕੰਮ ਕੀਤਾ ਵਾ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਜਿਵੇਂ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਤਨਖਾਹ ਵੀ ਵੱਧ ਰਹੀ ਆ। ਅੱਜ ਤੋਂ ਵੀਹ ਸਾਲ ਪਹਿਲਾਂ ਲੋਕਾਂ ਕੋਲ ਸਾਈਕਲ ਹੁੰਦਾ ਸੀ ਤੇ ਤਨਖਾਹ ਵੀ ਪੰਜ ਹਜ਼ਾਰ ਹੁੰਦੀ ਸੀ। ਅੱਜ ਬੰਦੇ ਕੋਲ ਕਾਰ ਹੈ ਤੇ ਤਨਖਾਹ ਵੀ ਪੰਜਾਹ ਹਜ਼ਾਰ ਰੁਪਈਆ ਵਾ।
ਇਹ ਸੀਟ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਲੱਖ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਜਿੱਤ ਕੇ ਦੇਣ ਜਾ ਰਹੇ ਹਾਂ। ਚਾਰ ਸੌ ਦੀ ਜਿਹੜੀ ਮੋਦੀ ਸਾਹਿਬ ਦੀ ਮਾਲਾ ਹੈ, ਉਹਦੇ 'ਚ ਇੱਕ ਕੈਂਡੀਡੇਟ ਸਾਡਾ ਫਤਿਹਗੜ੍ਹ ਸਾਹਿਬ ਦਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਦੇ ਰੂਪ ਦੇ ਵਿੱਚ ਜਿੱਤ ਕੇ ਸੰਸਦ ਦੇ ਵਿੱਚ ਪਹੁੰਚਣ ਜਾ ਰਿਹਾ ਹੈ।
ਉੱਥੇ ਬਹੁਤ ਵੱਡਾ ਜੱਥਾ, ਚਾਲੀ ਗੱਡੀਆਂ ਔਰ ਪੰਦਰਾਂ ਤੋਂ ਵੀਹ ਬੱਸਾਂ ਦੇ ਕਰੀਬ ਸਾਰੇ ਉੱਥੇ ਜਾ ਰਹੇ ਆ।
ਲੀਡ ਨਾਲ, ਬਹੁਤ ਵੱਡੀ ਲੀਡ ਨਾਲ ਅਸੀਂ ਜਿਤਾ ਕੇ ਭੇਜਾਂਗੇ। ਸਾਨੂੰ ਉਮੀਦ ਆ ਵੀ ਲੱਖ ਵੋਟ ਤੋਂ ਵੱਧ ਸ਼੍ਰੀ ਗੇਜਾ ਰਾਮ ਜੀ ਜਿੱਤਣਗੇ।
ਅੱਜ ਲੁਧਿਆਣਾ ਦਿਹਾਤੀ ਹਲਕਾ ਸਾਹਨੇਵਾਲ ਤੋਂ ਅਸੀਂ ਸਾਰੀ ਸੰਗਤਾਂ ਨੂੰ ਨਾਲ ਲੈ ਕੇ ਪੰਦਰਾਂ ਬੱਸਾਂ ਦਾ ਕਾਫਲਾ ਤੇ ਚਾਲੀ ਦੇ ਕਰੀਬ ਗੱਡੀਆਂ ਦਾ ਕਾਫਲਾ ਲੈ ਕੇ ਫਤਿਹਗੜ੍ਹ ਸਾਹਿਬ ਸ੍ਰੀ ਗੇਜਾ ਰਾਮ ਜੀ ਵਾਲਮੀਕੀ ਦੇ ਕਾਗਜ਼ ਭਰਨ ਲਈ ਰਵਾਨਾ ਹੋ ਰਹੇ ਹਾਂ। ਸਾਹਨੇਵਾਲ ਦੇ ਕਨਵੀਨਰ ਇੰਦਰਜੀਤ ਸਿੰਘ, ਸਾਡੇ ਜਨਰਲ ਸਕੱਤਰ ਦੋਨੋਂ ਰਛਪਾਲ ਸਿੰਘ, ਭੁਪਿੰਦਰ ਰਾਏ, ਸਮੁੱਚੀ ਟੀਮ ਸਾਡੀ, ਐਸਸੀ ਮੋਰਚੇ ਦੇ ਪ੍ਰਧਾਨ, ਓਬੀਸੀ ਯੁਵਾ ਮੋਰਚਾ ਪ੍ਰਧਾਨ, ਸਾਰੇ ਸਾਡੇ ਮੋਰਚਿਆਂ ਦੇ ਪ੍ਰਧਾਨ ਸਾਡੇ ਨਾਲ ਅੱਜ ਸਮੁੱਚੀ ਟੀਮ ਸਾਡੀ ਹਲਕਾ ਸਾਹਨੇਵਾਲ ਦੀ ਕਾਗਜ਼ ਭਰਨ ਲਈ ਰਵਾਨਾ ਹੋ ਰਹੀ ਆ। ਵੱਡਾ ਕਾਫਲਾ ਸਾਡਾ ਬੱਸਾਂ ਦਾ ਤੁਸੀਂ ਪਿੱਛੇ ਦੇਖਿਆ ਹੋਣਾ, ਗੱਡੀਆਂ ਖੜ੍ਹੀਆਂ ਨੇ ਅੱਗੇ, ਪੈਂਤੀ ਦੇ ਕਰੀਬ ਗੱਡੀਆਂ ਦਾ ਕਾਫਲਾ ਜਾ ਰਿਹਾ। ਅਸੀਂ ਵੱਧ ਚੜ੍ਹ ਕੇ ਸਾਹਨੇਵਾਲ ਹਲਕੇ ਤੋਂ ਗੇਜਾ ਰਾਮ ਜੀ ਦੇ ਕਾਗਜ਼ ਭਰਾ ਕੇ ਅੱਜ ਉਹਨਾਂ ਨੂੰ ਪਰਮਾਤਮਾ ਦੀ ਮਿਹਰ ਹੋਊਗੀ, ਉੱਥੇ ਤਰੱਕੀ ਬਖਸ਼ਣਗੇ ਤੇ ਕਾਮਯਾਬ ਹੋਵਾਂਗੇ। ਆ ਕੇ ਅਸੀਂ ਹਲਕੇ ਦੇ ਵਿੱਚ ਘਰ ਘਰ ਜਾ ਕੇ ਉਹਨਾਂ ਲਈ ਪ੍ਰਚਾਰ ਕਰਾਂਗੇ ਤੇ ਸਾਡੀ ਜਿੱਤ ਯਕੀਨੀ ਹੋਵੇਗੀ।
ਕਿਸ ਤਰ੍ਹਾਂ ਦੇਖਦੇ ਹੋ ਸੰਗਵਾ ਸਾਹਿਬ, ਅੱਜ ਮਤਲਬ ਜਿਹੜੇ ਨਾਮਜ਼ਦਗੀ ਤੋਂ ਬਾਅਦ ਜਿਹੜਾ ਕਿ ਮਤਲਬ ਕਿਸ ਤਰ੍ਹਾਂ ਦਾ ਰਹੇਗਾ ਪ੍ਰਚਾਰ ਤੁਹਾਡਾ?
ਸਾਡਾ ਪਹਿਲਾਂ ਹੀ ਪ੍ਰਚਾਰ ਬਹੁਤ ਵਧੀਆ। ਪਰਸੋਂ ਗੇਜਾ ਰਾਮ ਜੀ ਨੇ ਦਫ਼ਤਰ ਦਾ ਉਦਘਾਟਨ ਕੀਤਾ ਸਾਹਨੇਵਾਲ, ਸਾਡੇ ਕੁਹਾੜਾ ਚੌਂਕ ਦੇ ਵਿੱਚ ਵਿਧਾਨ ਸਭਾ ਦੇ ਦਫ਼ਤਰ ਦਾ ਉਦਘਾਟਨ ਹੋ ਚੁੱਕਿਆ ਤੇ ਉਸ ਦਿਨ ਹੀ ਸਾਡੀਆਂ ਰੈਲੀਆਂ ਸ਼ੁਰੂ ਹੋ ਗਈਆਂ, ਮੀਟਿੰਗਾਂ ਸ਼ੁਰੂ ਹੋ ਗਈਆਂ। ਤੇਤੀ ਫੁੱਟਾ ਰੋਡ 'ਤੇ ਕੌਂਸਲਰ ਸਾਹਿਬ ਨੇ ਸਾਡੇ ਸੁਰਜੀਤ ਸਿੰਘ ਰਾਏ, ਉਹਨਾਂ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ, ਫਿਰ ਹੋਰ ਸਾਡੇ ਭਾਮੀਆਂ ਮੰਡਲ ਦੇ ਵਿੱਚ ਮੀਟਿੰਗ ਹੋਈ। ਮੀਟਿੰਗਾਂ ਦਾ ਸਿਲਸਿਲਾ ਸਾਡਾ ਜਾਰੀ ਹੋ ਗਿਆ। ਗੇਜਾ ਰਾਮ ਜੀ ਦੀ ਚੜ੍ਹਤ ਪੂਰੀ ਸਾਹਨੇਵਾਲ ਹਲਕੇ ਤੋਂ ਅਸੀਂ ਜਿਤਾ ਕੇ ਭੇਜਾਂਗੇ। ਕਨਵੀਨਰ ਸਾਡੇ ਇੰਦਰਜੀਤ ਸਿੰਘ ਨਾਲ ਨੇ ਸਾਰੇ, ਅਸੀਂ ਜਿੰਨਾ ਸਾਡਾ ਇੱਥੇ ਭਾਟੀਆ ਸਾਹਿਬ, ਜਿੰਨੀ ਸਾਡੀ ਟੀਮ ਆ, ਅਸੀਂ ਮਿਹਨਤ ਕਰਕੇ ਇੱਥੋਂ ਜਿਤਾ ਕੇ ਭੇਜਾਂਗੇ ਉਹਨਾਂ ਨੂੰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਰਵਿਦਾਸ। ਔਰ ਅੱਜ ਮੇਰੇ ਚਾਚਾ ਗੇਜਾ ਰਾਮ ਵਾਲਮੀਕੀ ਜੀ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਔਰ ਇਹ ਪੀਰ ਪੈਗੰਬਰਾਂ ਦੀ ਧਰਤੀ ਹੈ, ਇਹ ਤੋਂ ਐਸਸੀ ਸਮਾਜ ਨੂੰ, ਵਾਲਮੀਕ ਸਮਾਜ ਨੂੰ ਟਿਕਟ ਮਿਲੀ ਆ। ਅਸੀਂ ਇਸ ਧਰਤੀ ਨੂੰ ਨਤਮਸਤਕ ਹੁੰਦੇ ਹਾਂ ਔਰ ਇੱਥੇ ਦੇ ਲੋਕਾਂ ਦਾ ਇੱਥੇ ਜੋ ਪਿਆਰ ਸਾਨੂੰ ਮਿਲ ਰਿਹਾ, ਗੇਜਾ ਰਾਮ ਜੀ ਨੂੰ ਬਹੁਤ ਵੱਡਾ ਪਿਆਰ ਹਲਕੇ 'ਚ ਮਿਲ ਰਿਹਾ ਵਾ। ਪਰਮਾਤਮਾ ਇਸੇ ਤਰ੍ਹਾਂ ਇਹ ਲੋਕਾਂ ਦੇ ਖੁਸ਼ੀਆਂ ਖੇੜੇ ਬਣਾ ਕੇ ਰੱਖੇ। ਜੋ ਸਾਨੂੰ ਸੇਵਾ ਲਾਈ ਆ ਬੀਜੇਪੀ ਨੇ, ਔਰ ਇਹ ਸੀਟ ਅਸੀਂ ਜਿੱਤ ਕੇ ਬੀਜੇਪੀ ਦੀ ਝੋਲੀ ਪਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਜਿਸ ਤਰ੍ਹਾਂ ਅੱਜ ਨਾਮਜ਼ਦਗੀ ਦੇ ਫਾਰਮ ਵੀ ਭਰਨ ਜਾ ਰਹੇ ਹੋ, ਫਾਰਮ ਭਰਨ ਤੋਂ ਬਾਅਦ ਕਿਸ ਤਰ੍ਹਾਂ ਦਾ ਰਹੇਗਾ ਪ੍ਰਚਾਰ, ਕਿਸ ਤਰ੍ਹਾਂ ਦਾ ਰਹੇਗਾ?
ਦੇਖੋ, ਪਰਸੋਂ ਤੋਂ ਟਿਕਟ ਲਾਂਚ ਹੋਈ ਹੈ, ਜਦ ਦੇ ਵਿੱਚ ਹੀ ਲੋਕਾਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਔਰ ਜਗ੍ਹਾ ਜਗ੍ਹਾ ਮੈਂ ਜਾ ਰਿਹਾ ਵਾਂ, ਬੜਾ ਉਤਸ਼ਾਹ ਮਿਲ ਰਿਹਾ ਵਾ। ਔਰ ਤੁਸੀਂ ਅੱਜ ਤੁਸੀਂ ਦੇਖ ਲਿਓ, ਅੱਜ ਠਾਠਾ ਮਾਰਦਾ ਇਕੱਠ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਔਰ ਇਹ ਜਿੱਤ ਦੀ ਜਿੱਤ ਦਾ ਨਿਸ਼ਾਨ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਵੀ ਦਾਅਵਾ ਹੋਵੇ, ਤੇਰਾਂ ਜ਼ੀਰੋ ਨੂੰ ਲੈ ਕੇ ਚੱਲਦੇ ਹੋ?
ਦੇਖੋ, ਲੋਕਾਂ ਲੋਕ ਨਾ ਹੁਣ ਬੜੇ ਸਮਝਦਾਰ ਹੋ ਗਏ ਆ। ਉਹਨਾਂ ਨੇ ਪਿਛਲੇ ਸਰਕਾਰ ਨੂੰ ਦੇਖਿਆ, ਕਾਂਗਰਸ ਨੂੰ ਦੇਖਿਆ, ਆਹ ਢਾਈ ਸਾਲਾਂ ਤੋਂ ਆਪ ਨੂੰ ਵੀ ਦੇਖਿਆ ਵਾ, ਤੇ ਹੁਣ ਲੋਕੀ ਚਾਹੁੰਦੇ ਆ ਕਿ ਜੋ ਮੋਦੀ ਸਾਹਿਬ ਨੇ ਦਸ ਸਾਲਾਂ ਦੇ ਵਿੱਚ ਕੰਮ ਕੀਤਾ ਵਾ, ਉਹਦਾ ਕੋਈ ਮੁਕਾਬਲਾ ਨਹੀਂ ਹੈ।
ਤੇ ਮਹਿੰਗਾਈ ਦਾ ਕੀ ਕਰਨਾ?
ਮਹਿੰਗਾਈ ਦੇਖੋ, ਅੱਜ ਮਹਿੰਗਾਈ ਨਹੀਂ ਤੁਸੀਂ ਮੰਨਦੇ, ਅੱਜ ਜਿਹੜੀ ਜਿਵੇਂ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਤਨਖਾਹ ਵੀ ਵੱਧ ਰਹੀ ਆ। ਅੱਜ ਤੋਂ ਵੀਹ ਸਾਲ ਪਹਿਲਾਂ ਲੋਕਾਂ ਕੋਲ ਸਾਈਕਲ ਹੁੰਦਾ ਸੀ ਤੇ ਤਨਖਾਹ ਵੀ ਪੰਜ ਹਜ਼ਾਰ ਹੁੰਦੀ ਸੀ। ਅੱਜ ਬੰਦੇ ਕੋਲ ਕਾਰ ਹੈ ਤੇ ਤਨਖਾਹ ਵੀ ਪੰਜਾਹ ਹਜ਼ਾਰ ਰੁਪਈਆ ਵਾ। ਤੇ ਮਹਿੰਗਾਈ ਦੇ ਨਾਲ ਲੋਕਾਂ ਦੀ ਇਨਕਮ, ਜਿਹੜੀ ਸੈਲਰੀ ਸਿਸਟਮ, ਉਹ ਵੀ ਵੱਧ ਰਿਹਾ ਵਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਐਡਾ ਤਾਮਝਾਮ ਫਸਿਆ ਹੋਇਆ ਸੀਗਾ ਪਿਛਲੇ ਪੱਚੀ ਤੀਹ ਪੰਜਾਹ ਸਾਲਾਂ ਤੋਂ, ਜੋ ਮੋਦੀ ਸਾਹਿਬ ਨੇ ਕਲੀਅਰ ਕੀਤਾ ਵਾ। ਅੱਜ ਰੋਡ ਆ ਦੇਖੋ, ਥੋੜ੍ਹੀ ਤਾਂ ਹੋਣਾ ਹੁੰਦਾ ਹੀ ਆ।
ਦੇਖੋ, ਅੱਜ ਬੜੇ ਹੀ ਉਤਸ਼ਾਹ ਦੇ ਨਾਲ ਸਾਰੇ ਵਿਧਾਨ ਸਭਾ ਹਲਕਾ ਸਾਹਨੇਵਾਲ ਦਾ ਕਾਰਜਕਰਤਾ ਫਤਿਹਗੜ੍ਹ ਸਾਹਿਬ ਸਾਡੇ ਕੈਂਡੀਡੇਟ ਸ਼੍ਰੀ ਗੇਜਾ ਰਾਮ ਜੀ ਦੇ ਨੋਮੀਨੇਸ਼ਨ ਪੇਪਰ ਭਰਨ ਜਾ ਰਹੇ ਹਾਂ। ਬਹੁਤ ਉਤਸ਼ਾਹ ਹੈ। ਇਹ ਸੀਟ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਲੱਖ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਜਿੱਤ ਕੇ ਦੇਣ ਜਾ ਰਹੇ ਹਾਂ। ਚਾਰ ਸੌ ਦੀ ਜਿਹੜੀ ਮੋਦੀ ਸਾਹਿਬ ਦੀ ਮਾਲਾ ਹੈ, ਉਹਦੇ 'ਚ ਇੱਕ ਕੈਂਡੀਡੇਟ ਸਾਡਾ ਫਤਿਹਗੜ੍ਹ ਸਾਹਿਬ ਦਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਦੇ ਰੂਪ ਦੇ ਵਿੱਚ ਜਿੱਤ ਕੇ ਸੰਸਦ ਦੇ ਵਿੱਚ ਪਹੁੰਚਣ ਜਾ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਕਿਸ ਚੀਜ਼ ਦਾ ਮੁਕਾਬਲਾ ਮੰਨਦੇ ਹੋ, ਕਿਹੜੀ ਪਾਰਟੀ ਦਾ ਮੁਕਾਬਲਾ?
ਮੁਕਾਬਲਾ ਸਾਡਾ ਕਿਸੇ ਪਾਰਟੀ ਨਾਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਨਾਲ ਹੈ। ਸਾਰੀਆਂ ਪਾਰਟੀਆਂ ਮੰਨ ਚੁੱਕੀਆਂ ਹੈ ਵੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਨ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਨੇ ਹੁਣੇ ਦੋ ਦਿਨ ਪਹਿਲਾਂ ਸਵਾਲ ਉਠਾਏ ਆ ਵੀ ਪਝੱਤਰ ਤੋਂ ਬਾਅਦ ਤੁਹਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਟਾਇਰ ਕਰੋਗੇ ਕਿ ਨਹੀਂ ਕਰੋਗੇ। ਕਹਿਣ ਦਾ ਭਾਵ ਇਹ, ਉਹ ਮੰਨ ਚੁੱਕੇ ਆ ਵੀ ਦੋ ਹਜ਼ਾਰ ਚੌਵੀ ਸਾਡੀ ਸਰਕਾਰ ਬਣਨ ਜਾ ਰਹੀ ਹੈ ਤੇ ਪਝੱਤਰ ਸਾਲ ਵਾਲੀ ਕ੍ਰਾਈਟੀਰੀਆ ਉਹ ਸਾਡੇ ਅਸੀਂ ਆਪਣੇ ਸੰਵਿਧਾਨ ਦੇ ਹਿਸਾਬ ਨਾਲ ਦੇਖਾਂਗੇ ਵੀ ਇਹ ਇਹਨਾਂ ਨੂੰ ਚਿੰਤਾ ਕਰਨ ਦੀ ਇਹਦੀ ਕੋਈ ਲੋੜ ਨਹੀਂ ਹੈ। ਸੋ ਸਾਰੇ ਦੇਸ਼ ਨੂੰ ਵੀ ਪਤਾ ਹੈ, ਵਿਰੋਧੀਆਂ ਨੂੰ ਵੀ ਪਤਾ ਹੈ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸ਼੍ਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਚਾਰ ਸੌ ਸੀਟਾਂ ਦੇ ਨਾਲ ਦਿੱਲੀ 'ਚ ਬਣਨ ਜਾ ਰਹੀ ਹੈ ਤੇ ਅਗਲੇ ਆਉਣ ਵਾਲੇ ਸੌ ਦਿਨ ਦਾ ਏਜੰਡਾ ਵੀ ਭਾਰਤੀ ਜਨਤਾ ਪਾਰਟੀ ਨੇ ਤਿਆਰ ਕੀਤਾ ਹੋਇਆ ਹੈ। ਦੇਸ਼ ਦੀ ਤੀਸਰੀ ਅਰਥ ਵਿਵਸਥਾ ਤੀਸਰੇ ਟਰਮ ਦੇ ਵਿੱਚ ਮੋਦੀ ਸਾਹਿਬ ਦੇ ਬਣਨ ਜਾ ਰਹੀ ਹੈ। ਮਜ਼ਬੂਤ ਭਾਰਤ ਬਣਨ ਜਾ ਰਿਹਾ ਹੈ, ਵਿਕਸਿਤ ਭਾਰਤ ਦੀ ਨੀਂਹ ਰੱਖਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਸੋ ਇੱਕ ਵਾਰੀ ਬੇਨਤੀ ਹੈ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੀ ਗਲਤੀਆਂ ਪਿਛਲੇ ਦੋ ਹਜ਼ਾਰ ਚੌਦਾਂ ਤੇ ਉੱਨੀ ਦੇ ਵਿੱਚ ਕੀਤੀਆਂ ਨਾ, ਉਹ ਗਲਤੀ ਇਸ ਵਾਰ ਨਾ ਕਰਨ। ਚਾਰ ਸੌ ਦੀ ਮਾਲਾ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਕੈਂਡੀਡੇਟ ਜ਼ਰੂਰ ਭੇਜਣ ਤਾਂ ਜੋ ਜਿਹੜੇ ਕੰਮ ਨਹੀਂ ਹੋ ਸਕੇ ਹੈ, ਸਾਨੂੰ ਕੋਈ ਪੰਜ ਕਰੋੜ ਐਮਪੀ ਫੰਡ ਦੀ ਲੋੜ ਨਹੀਂ ਪੈਣੀ ਹੈ। ਸਾਨੂੰ ਹਜ਼ਾਰ ਕਰੋੜ, ਪੰਜ ਸੌ ਕਰੋੜ, ਦੋ ਹਜ਼ਾਰ ਕਰੋੜ, ਬਹੁਤ ਵੱਡਾ ਫੰਡ ਜਿਹੜਾ ਹੈ ਉਹ ਮੋਦੀ ਸਾਹਿਬ ਤੋਂ ਸਿੱਧਾ ਗੇਜਾ ਰਾਮ ਜੀ ਲੈ ਕੇ ਆ ਸਕਦੇ ਹੈ ਫਤਿਹਗੜ੍ਹ ਸਾਹਿਬ ਹਲਕੇ ਲਈ। ਮੋਦੀ ਸਾਹਿਬ ਨੇ ਤੀਰਥ ਯਾ ਜਿਹੜੇ ਸਾਡੇ ਲੋਕੇਸ਼ਨਸ ਨੇ, ਜਿਹੜੀਆਂ ਟੂਰਿਜ਼ਮ ਦੇ ਮਾਧਿਅਮ ਦੇ ਨਾਲ ਅਸੀਂ ਉਹਨਾਂ ਨੂੰ ਪ੍ਰਮੋਟ ਕਰ ਸਕਦੇ ਹਾਂ, ਉਹਦੇ 'ਚ ਫਤਿਹਗੜ੍ਹ ਸਾਹਿਬ ਦੀ ਜਿਹੜੀ ਲੋਕੇਸ਼ਨ ਹੈ ਉਹ ਬਹੁਤ ਹੀ ਇਤਿਹਾਸਕ ਹੈ। ਮੋਦੀ ਸਾਹਿਬ ਨੇ ਵੀਰ ਬਾਲ ਦਿਵਸ ਮਨਾ ਕੇ ਇਸ ਲੋਕੇਸ਼ਨ ਨੂੰ ਪੂਰੀ ਦੁਨੀਆ ਦੇ ਵਿੱਚ ਇਹਨੂੰ ਸਥਾਨ ਦਿੱਤਾ ਹੈ ਤੇ ਇਹਨੂੰ ਹੋਰ ਵਾਧਾ ਅਸੀਂ ਕਰ ਸਕਦੇ ਹਾਂ ਜੇ ਅਸੀਂ ਇੱਥੋਂ ਆਪਣਾ ਐਮਪੀ ਬਣਾ ਕੇ ਭੇਜ ਦਈਏ। ਸੋ ਇੱਕ ਵਾਰੀ ਬੇਨਤੀ ਹੈ ਕਿ ਗੇਜਾ ਰਾਮ ਜੀ ਨੂੰ ਜੇਤੂ ਬਣਾ ਕੇ ਅਸੀਂ ਭੇਜੀਏ। ਜ਼ਿੰਦਾਬਾਦ।
ਫਤਿਹਗੜ੍ਹ ਸਾਹਿਬ ਤੋਂ ਸਾਡੇ ਕੈਂਡੀਡੇਟ ਗੇਜਾ ਰਾਮ ਜੀ ਆਪਣੀ ਨੋਮੀਨੇਸ਼ਨ ਕਰਨ ਜਾ ਰਹੇ ਨੇ। ਉਹਦੇ ਲਈ ਲੁਧਿਆਣਾ ਦਿਹਾਤੀ ਦੀ ਸਾਰੀ ਟੀਮ ਸਰਦਾਰ ਰਮਿੰਦਰ ਸਿੰਘ ਸੰਗੋਵਾਲ ਜੀ ਦੇ ਲੀਡਰਸ਼ਿਪ ਦੇ ਵਿੱਚ ਸਾਰੇ ਜਨਰਲ ਸੈਕਟਰੀ, ਵਾਈਸ ਪ੍ਰਧਾਨ, ਸਾਰੀ ਟੀਮ, ਉੱਥੇ ਬਹੁਤ ਵੱਡਾ ਜੱਥਾ, ਚਾਲੀ ਗੱਡੀਆਂ ਔਰ ਪੰਦਰਾਂ ਤੋਂ ਵੀਹ ਬੱਸਾਂ ਦੇ ਕਰੀਬ ਸਾਰੇ ਉੱਥੇ ਜਾ ਰਹੇ ਆ ਔਰ ਬਹੁਤ ਖੁਸ਼ੀ ਦਾ ਉਤਸ਼ਾਹ ਹੈ ਸਾਰਿਆਂ ਦੇ ਵਿੱਚ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਦੀ ਰਹਿਨੁਮਾਈ ਹੇਠ ਅਸੀਂ ਅੱਜ ਫਤਿਹਗੜ੍ਹ ਸਾਹਿਬ ਸੀਟ ਤੋਂ ਸਾਡੇ ਸ਼੍ਰੀ ਗੇਜਾ ਰਾਮ ਜੀ ਦੇ ਫਾਰਮ ਭਰਨ ਵਾਸਤੇ ਇੱਥੋਂ ਸਾਰੇ ਰਵਾਨਾ ਹੋ ਰਹੇ ਹਾਂ। ਸੋ ਅੱਜ ਬੜਾ ਇੱਕ ਇਤਿਹਾਸਕ ਦਿਨ ਹੋਊਗਾ, ਕਿਉਂਕਿ ਗੁਰੂ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਤੇ ਅਸੀਂ ਅੱਜ ਜਾ ਕੇ ਗੇਜਾ ਰਾਮ ਜੀ ਦੇ ਫਾਰਮ ਜਿਹੜੇ ਉਹਨਾਂ ਨੇ ਭਰਾਉਣੇ ਹਨ ਤੇ ਸਾਰਿਆਂ ਵਿੱਚ ਖੁਸ਼ੀ ਦਾ ਮਾਹੌਲ ਹੈ ਕਿ ਜਿਹੜੇ ਅੱਜ ਮੋਦੀ ਸਾਹਿਬ ਨੇ ਇੱਕ ਸਾਡੇ ਐਸੀ ਪਰਿਵਾਰ ਦੇ ਸ਼੍ਰੀ ਗੇਜਾ ਰਾਮ ਜੀ ਨੂੰ ਟਿਕਟ ਦੇ ਕੇ ਸਾਡੇ ਮਾਣ ਬਖਸ਼ਿਆ। ਸੋ ਅਸੀਂ ਉਹ ਮਾਣ ਨੂੰ ਹਰ ਘਰ ਤੱਕ ਪਹੁੰਚਾਵਾਂਗੇ ਔਰ ਅਸੀਂ ਵੱਡੀ ਲੀਡ ਨਾਲ, ਬਹੁਤ ਵੱਡੀ ਲੀਡ ਨਾਲ ਅਸੀਂ ਜਿਤਾ ਕੇ ਭੇਜਾਂਗੇ। ਸਾਨੂੰ ਉਮੀਦ ਆ ਵੀ ਲੱਖ ਵੋਟ ਤੋਂ ਵੱਧ ਸ਼੍ਰੀ ਗੇਜਾ ਰਾਮ ਜੀ ਜਿੱਤਣਗੇ।